ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਪੰਜਵਾਂ, ਘਰ ਪਹਿਲਾ। ਦੋ ਤੁਕ। ਏਕ ਓੰਕਾਰੀ ਸਤਿਗੁਰ ਪ੍ਰਸਾਦ। ਗੁਰ ਸੇਵੋ ਕਰ ਨਮਸਕਾਰ। ਆਜ ਹਮਾਰੇ ਮੰਗਲ ਚਾਰੇ, ਆਜ ਹਮਾਰੇ ਮਹਾ ਆਨੰਦ। ਚਿੰਤ ਲਥੀ ਭੇਟੇ ਗੋਬਿੰਦੇ। ਆਜ ਹਮਾਰੇ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁੰਬੇ ਅੰਤ। ਰਹਾਉ। ਆਜ ਹਮਾਰੇ ਬਨੇ ਫਾਗੇ, ਪ੍ਰਭ ਸੰਗੀ ਮਿਲ ਕੇ ਖੇਲਣ ਲਾਗੇ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਮਨ ਤਨ ਮੌਲਿਓ ਅਤ ਅਨੂਪ, ਸੁਕੈ ਨਾਹੀ ਛਾਵ ਧੂਪ। ਸਗਲੀ ਰੁੱਤੀ ਹਰਿਆ ਹੋਏ, ਸਦ ਬਸੰਤ ਗੁਰ ਮੇਲੈ ਦੇਵ। ਬਿਰਖ ਜਮਿਓ ਹੈ ਪਾਰਿਜਾਤੇ, ਫੂਲ ਲਗੈ ਫਲ ਰਤਨ ਭਾਂਤੇ। ਤ੍ਰਿਪਤ ਅਗਾਨੇ ਹਰ ਗੁਣੇ ਗਾਈ, ਜਨ ਨਾਨਕ ਹਰ ਹਰਿ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਹਠ ਬਾਣੀ ਤਨਾ ਮਾਲ ਹਾਟ ਕੀਤ, ਜੁਆਰੀ ਜੂਏ ਮਾਹੀ ਚੀਤ। ਅਮਲੀ ਜੀਵੈ ਅਮਲ ਖਾਈ, ਤਿਉ ਹਰ ਜਨ ਜੀਵੈ ਹਰ ਧਿਆਈ। ਆਪਣੇ ਰੰਗ ਸਭ ਕੋ ਰਚੈ, ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ। ਰਹਾਉ। ਮੇਘ ਸਮੈ ਮੋ ਮਿਰਤ ਨਿਰਤੇ ਕਾਰੀ, ਚੰਦ ਦੇ ਬਿਕਸੈ ਕੋ ਲਾਰੀ। ਮਾਤਾ ਬਾਰਕ ਦੇਖ ਆਨੰਦ, ਤਿਉ ਹਰਿ ਜਨ ਜੀਵੈ ਜਪ ਗੋਬਿੰਦ। ਸਿੰਘ ਰੁਚੈ ਸਦ ਭੋਜਨ ਮਾਸ, ਰਣ ਦੇਖ ਸੂਰੈ ਚਿਤ ਉਲਾਸ। ਕਿਰਪਨ ਕੋ ਅਤਿ ਧਨ ਪਿਆਰੀ, ਤਿਉ ਹਰਿ ਜਨ ਹਰਿ ਹਰਿ ਨਾਮੇ। ਹਰਿ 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 ਜਨ ਕੋ ਹਰਿ ਹਰਿ ਆਧਾਰੇ। ਸਰਬ ਰੰਗ ਇਕ ਰੰਗ ਮਾਹੀ, ਸਰਬ ਸੁਖ ਸੁਖ ਹਰਿ ਕੈ ਨਾਹੀ। ਤਿਸੈ ਪ੍ਰਾਪਤ ਇਹੋ ਨਿਧਾਨੇ, ਨਾਨਕ ਗੁਰ ਜਿਸ ਕਰੈ ਦਾਨੇ। ਨਾਨਕ ਗੁਰ ਜਿਸ ਕਰੇ ਦਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।